2027 ਦਾ ਆਣਗੇ ਭਾਰਤੀ ਜਨਤਾ ਪਾਰਟੀ, 2027 ਦਾ ਆਣਗੇ, 2027 ਦਾ ਆਣਗੇ। ਅੱਜ ਬਿਹਾਰ ਵਿੱਚ ਐਨਡੀਏ ਦੀ ਬਹੁਤ ਵੱਡੀ ਇਤਿਹਾਸਿਕ ਜਿੱਤ ਹੋਈ ਹੈ, ਜਿਹੜੀ ਕਿ 200, ਅੱਜ ਤੱਕ ਮੈਂ ਜਿਹੜੀ ਨਿਊਜ਼ ਤੇ ਦੇਖ ਕੇ ਆਇਆ, 208 ਸੀਟਾਂ ਦਿਖਾ ਰਿਹਾ। ਮੈਂ ਕਹਿ ਸਕਦਾ 208 ਤੋਂ ਵੀ ਉੱਪਰ ਜਾਏਗੀ ਐਨਡੀਏ। ਤੇ ਮੈਂ ਕਹਿ ਸਕਦਾ ਅੱਜ ਐਨਡੀਏ ਦੀ ਇੰਨੇ ਸਾਲਾਂ ਤੋਂ ਸਰਕਾਰ ਬਣ ਰਹੀ ਹੈ, ਉਹ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਨੀਤੀਆਂ ਕਾਰਨ ਅੱਜ ਪੂਰੇ, ਮੈਂ ਕਹਿ ਸਕਦਾ ਪੂਰੇ ਹਿੰਦੁਸਤਾਨ ਵਿੱਚ ਤਕਰੀਬਨ ਸਟੇਟਾਂ 'ਚ ਐਨਡੀਏ ਦੀ ਸਰਕਾਰ ਬਣ ਰਹੀ ਹੈ। ਤੇ ਮੈਂ ਆਪਣੇ ਵੱਲੋਂ, ਆਪਣੇ ਜਿੰਨੇ ਵੀ ਹਲਕਾ ਰਾਜਪੁਰਾ ਦੇ ਜਿੰਨੇ ਵੀ ਕਾਰਜਕਰਤਾ ਨੇ ਤੇ ਵਰਕਰ ਨੇ, ਉਹਨਾਂ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਖਾਸ ਤੌਰ ਤੇ ਰਾਜਪੁਰਾ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਅਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਸਾਡੇ ਐਵੇਂ ਹੀ ਮਾਨਯੋਗ ਪ੍ਰਧਾਨ ਮੰਤਰੀ ਦੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਐਵੇਂ ਹੀ ਦੇਸ਼ ਦੀ ਸੇਵਾ ਕਰਦੇ ਰਹਿਣ, ਤੇ ਤਾਂ ਕਿ ਹੋਰ ਸਾਡਾ ਅੱਜ ਜਿੱਥੇ ਦੇਸ਼ ਇੰਨਾ ਤਰੱਕੀ ਕਰ ਰਿਹਾ, ਹੋਰ ਜ਼ਿਆਦਾ ਤਾਂ ਅੱਗੇ ਤਰੱਕੀ ਤੇ ਜਾਵੇ। ਤੇ ਮੈਂ ਅੱਜ ਦਾਅਵੇ ਨਾਲ ਕਹਿ ਸਕਦਾ, ਲੋਕਾਂ ਨੂੰ ਹੁਣ ਸਮਝ ਆ ਗਈ ਹੈ ਵੀ ਅਗਰ ਪੰਜਾਬ ਦਾ ਕੋਈ ਵਿਕਾਸ ਕਰਾ ਸਕਦਾ ਹੈ ਜਾਂ ਦੇਸ਼ ਦਾ ਕੋਈ ਵਿਕਾਸ ਕਰਾ ਸਕਦਾ ਹੈ, ਤਾਂ ਉਹ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਿਕਾਸ ਕਰਾ ਸਕਦੇ ਹੈ, ਪੰਜਾਬ ਦੀ ਤਰੱਕੀ ਕਰਾ ਸਕਦੇ ਹੈ ਤੇ ਪੰਜਾਬ ਦਾ ਲਾਅ ਐਂਡ ਆਰਡਰ ਦੀ ਸਥਿਤੀ 'ਚ ਕੋਈ ਠੀਕ ਕਰ ਸਕਦਾ ਹੈ, ਨਸ਼ੇ ਨੂੰ ਖਤਮ ਕਰ ਸਕਦਾ ਹੈ, ਕੋਈ ਕਿਸਾਨਾਂ ਦਾ ਭਲਾ ਕਰ ਸਕਦਾ ਹੈ ਜਾਂ ਕੋਈ ਵੀ ਵਰਗ ਦਾ ਭਲਾ ਕਰ ਸਕਦਾ, ਉਹ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਰ ਸਕਦੇ ਨੇ।
27 ਚ ਤਾਂ ਬਣੇਗੀ ਸਰਕਾਰ ਆਪਣੀ, ਪੰਜਾਬ ਸਰਕਾਰ ਬਣੇਗੀ 27 ਚ ਵੀ?
27 ਵਿੱਚ ਇੱਕ ਤਾਂ ਹੁੰਦਾ 100%, ਇੱਕ 1001% 27 ਵਿੱਚ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਬਣਨ ਜਾ ਰਹੀ ਹੈ।
ਭਾਰਤੀ ਜਨਤਾ ਪਾਰਟੀ
ਜਿੰਦਾਬਾਦ।